ਸਪੈਸ਼ਲ ਕੈਨੇਡਾ ਵਾਲਿਆਂ ਲਈ ਹੈ ਜੀ। ਕੈਨੇਡਾ ਦੇ ਵਿੱਚ ਜੋ ਆਪਣੇ ਵੀਰ ਭਰਾ, ਭੈਣ ਭਾਈ ਜਿੰਨੇ ਵੀ ਰਹਿੰਦੇ, ਮੇਰੇ ਭੈਣਾਂ, ਮੇਰੇ ਭਰਾ, ਉਹਨਾਂ ਲਈ ਸਭ ਤੋਂ ਵੱਡੀ ਨਿਊਜ਼ ਹੈ। ਜਾਂ ਫਿਰ ਜੋ ਕੈਨੇਡਾ ਵਿੱਚ ਜਾਣਾ ਚਾਹੁੰਦੇ ਆ, ਉਸ ਦੀ ਅਪਡੇਟ ਆਪਾਂ ਕੱਲ੍ਹ ਨੂੰ ਲੈ ਕੇ ਆਵਾਂਗੇ, ਜੋ ਪਹਿਲਾਂ ਕੈਨੇਡਾ ਜਾਣਾ ਚਾਹੁੰਦੇ। ਪਰ ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਉਹਨਾਂ ਲੋਕਾਂ ਦੀ ਜਾਂ ਉਹਨਾਂ ਬੱਚਿਆਂ ਦੀ ਜਾਂ ਫਿਰ ਉਹਨਾਂ ਮਾਪਿਆਂ ਦੀ ਜੋ ਵਰਕ ਪਰਮਿਟ 'ਤੇ ਜਾਂ ਫਿਰ ਸਟੂਡੈਂਟ ਵੀਜ਼ੇ 'ਤੇ ਜਾਂ ਫਿਰ ਕਿਸੇ ਹੋਰ ਕੈਟਾਗਰੀ ਦੇ ਵਿੱਚ ਕੈਨੇਡਾ ਆਪਣੇ ਜਾ ਚੁੱਕੇ ਆ। ਮਾਰਕ ਮਿਲਰ ਉੱਥੋਂ ਦਾ ਇੱਕ ਮੰਤਰੀ ਹੈ ਜੀ, ਇਹ ਸਾਰਿਆਂ ਨੂੰ ਪਤਾ ਹੈ। ਮਾਰਕ ਮਿਲਰ ਨੇ ਰੀਸੈਂਟਲੀ ਇੱਕ ਬਰੋਡਕਾਸਟ ਸਿਰਫ ਓਨਲੀ ਫਰਾਈਡੇ ਨੂੰ, ਮਤਲਬ ਕਿ ਫਰਾਈਡੇ ਨੂੰ ਉਹਨਾਂ ਨੇ ਇੱਕ ਬਹੁਤ ਵੱਡੇ ਲੈਵਲ 'ਤੇ ਇੰਟਰਵਿਊ ਕੀਤੀ ਹੈ ਜੀ। ਉਸ ਇੰਟਰਵਿਊ ਦੇ ਵਿੱਚ ਉਹਨਾਂ ਨੇ ਕਾਫੀ ਵੱਡੇ ਖੁਲਾਸੇ ਕੀਤੇ ਆ। ਉਹਨਾਂ ਨੇ ਦਾਅਵਾ ਕੀਤਾ ਕਿ ਹੌਲੀ ਹੌਲੀ ਅਸੀਂ ਕੈਨੇਡਾ ਦੇ ਵਿੱਚ ਕਾਫੀ ਜ਼ਿਆਦਾ ਇੰਪਰੂਵਮੈਂਟ ਕਰ ਰਹੇ ਹਾਂ। ਸਭ ਤੋਂ ਵੱਡਾ ਰੀਜ਼ਨ ਉਹਨਾਂ ਦਾ ਇਹ ਹੋ ਸਕਦਾ ਕਿਉਂਕਿ ਕੈਨੇਡਾ ਦੇ ਵਿੱਚ ਹੁਣ ਇਲੈਕਸ਼ਨ ਹੋਣ ਵਾਲੇ ਆ, ਔਰ ਜਦੋਂ ਵੀ ਕੈਨੇਡਾ ਦੇ ਵਿੱਚ ਜਾਂ ਫਿਰ ਕਿਸੇ ਵੀ ਕੰਟਰੀ ਦੇ ਵਿੱਚ ਇਲੈਕਸ਼ਨ ਹੁੰਦੇ ਤਾਂ ਕਾਫੀ ਜ਼ਿਆਦਾ ਵੱਡੇ ਲੈਵਲ ਦੇ ਉੱਤੇ ਅਨਾਉਂਸਮੈਂਟਸ ਕੀਤੀਆਂ ਜਾਂਦੀਆਂ। ਤੁਸੀਂ ਦੇਖ ਸਕਦੇ ਹੋ, ਇਹ ਜੋ ਸਕਰੀਨਸ਼ਾਟ ਤੁਸੀਂ ਦੇਖ ਰਹੇ ਹੋ, ਅਸੀਂ ਮਾਰਕ ਮਿਲਰ ਜੋ ਉੱਥੋਂ ਦੇ ਮੰਤਰੀ ਆ, ਉਹਨਾਂ ਨੇ ਇੱਕ ਬਰੋਡਕਾਸਟ ਦੇ ਚੈਨਲ ਦੇ ਉੱਤੇ ਆਪਣੀ ਇੰਟਰਵਿਊ ਦਿੱਤੀ ਹੈ। ਉਹਦੇ ਵਿੱਚ ਉਹਨਾਂ ਨੇ ਸਾਫ਼-ਸਾਫ਼ ਇਹ ਗੱਲ ਕਹੀ ਹੈ ਕਿ ਜੋ ਟੈਂਪਰੇਰੀ ਰੈਜ਼ੀਡੈਂਟਸ ਆ ਕੈਨੇਡਾ ਦੇ ਵਿੱਚ ਰਹਿ ਰਹੇ ਆ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਉਹਨਾਂ ਸਾਰਿਆਂ ਨੂੰ PR ਦਿੱਤੀ ਜਾਵੇ। ਮਤਲਬ ਸਾਫ਼ ਸ਼ਬਦਾਂ 'ਚ ਕਹਿਣ ਦਾ ਮਤਲਬ ਇਹ ਆ ਕਿ ਚਾਹੇ ਕੋਈ PR student ਵੀਜ਼ੇ 'ਤੇ ਗਿਆ ਹੋਇਆ ਹੈ, ਜਾਂ ਫਿਰ ਕੋਈ ਵਰਕ ਪਰਮਿਟ 'ਤੇ ਗਿਆ ਹੈ, ਜਾਂ ਫਿਰ ਕਿਸੇ ਹੋਰ ਕੈਟਾਗਰੀ 'ਤੇ ਗਿਆ ਹੈ, ਉਹਨਾਂ ਦੀ ਦਰ ਨੂੰ ਅਸੀਂ ਵਧਾਇਆ ਜਾਵੇ। ਮਤਲਬ ਸਾਡੀ ਕੋਸ਼ਿਸ਼ ਆ ਕਿ ਅਸੀਂ ਉਸ ਦਰ ਨੂੰ ਵਧਾ ਰਹੇ ਹਾਂ ਤੇ ਜਿਹੜੇ ਲੋਕ ਕੈਨੇਡਾ ਦੇ ਵਿੱਚ ਆਉਣਾ ਚਾਹੁੰਦੇ ਆ, ਚਾਹੇ ਵਿਜ਼ਟਰ ਵੀਜ਼ਾ, ਟੂਰਿਸਟ ਵੀਜ਼ਾ, LMIA ਦੇ ਬੇਸ 'ਤੇ ਆਉਂਦੇ ਆ ਜਾਂ ਫਿਰ ਸਟੂਡੈਂਟ ਬੇਸ 'ਤੇ ਆਉਂਦੇ ਆ, ਉਹਨਾਂ ਦੇ ਟੈਂਪਰੇਰੀ ਜੋ ਵੀਜ਼ੇ ਨੂੰ ਆ ਘਟਾਇਆ ਜਾਵੇ। ਮਤਲਬ ਕਿ ਜੋ ਕੈਨੇਡਾ ਦੇ ਵਿੱਚ ਐਂਟਰੀ ਲੈਣਾ ਚਾਹੁੰਦਾ ਹੈ, ਉਹ ਆਂਹਦੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਉਸ ਨੂੰ ਘਟਾਵਾਂਗੇ, ਪਰ ਜੋ ਸਾਡੇ ਕੋਲ ਇਸ ਟਾਈਮ ਪਹੁੰਚ ਚੁੱਕੇ ਆ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਉਹਨਾਂ ਨੂੰ PR ਦੇਵਾਂਗੇ। ਇਹ ਕੋਈ ਫੇਕ ਨਿਊਜ਼ ਨਹੀਂ ਗੀ, ਇਹ ਕੋਈ ਫੇਕ ਵਿਊ ਲੈਣ ਲਈ ਨਹੀਂ ਹੈ। ਜੋ ਸੱਚ ਹੈ, ਸੱਚੇ ਪਾਤਸ਼ਾਹ ਵਾਹਿਗੁਰੂ ਦੀ ਕਿਰਪਾ ਦੇ ਨਾਲ ਅਸੀਂ ਤੁਹਾਡੇ ਨਾਲ ਸਿਰਫ ਉਹੀ ਸ਼ੇਅਰ ਕਰ ਰਹੇ ਹਾਂ। ਚੰਗਾ ਸੋਚਣ ਦੇ ਨਾਲ, ਚੰਗੀ ਸੋਚ ਨੂੰ ਵਿਕਸਿਤ ਕਰਨ ਦੇ ਨਾਲ ਆਪਾਂ ਸਾਰੇ ਰਲ ਮਿਲ ਕੇ ਹੀ ਕਰ ਸਕਦੇ ਹਾਂ। ਤੇ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਜਰੂਰ ਲਾਈਕ ਕਰਿਓ ਹੋਰ ਅਪਡੇਟ ਦੇ ਲਈ, ਜੋ ਵੀ ਸਾਡੇ ਕੋਲ ਨਿਊ ਨਿਕਲ ਕੇ ਆਉਂਦੀ ਹੈ ਜੀ। ਧੰਨਵਾਦ।